ਕਾਂਗਰਸ ਦਾ ਕਾਟੋ ਕਲੇਸ਼ ਹੱਦਾਂ ਬੰਨੇ ਟੱਪ ਗਿਆ। navjot kaur sidhu ਦੇ ਵੱਲੋਂ ਆਪਣੇ ਘਰ ਦੇ ਵਿੱਚ ਆਪਣੇ ਸਪੋਰਟਰਾਂ ਦੇ ਨਾਲ ਇੱਕ ਬੈਠਕ ਕੀਤੀ ਗਈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਇਸ ਬੈਠਕ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ। ਅੰਦਰਲੀ ਗੱਲ ਦੱਸਾਂਗੇ, ਕਾਂਗਰਸ ਦੇ ਵਿੱਚ ਚੱਲ ਕੀ ਰਿਹਾ, ਹਾਈ ਕਮਾਂਡ ਇਸ ਵੇਲੇ ਕੀ ਸੋਚ ਰਹੀ ਹੈ, ਨਵਜੋਤ ਸਿੱਧੂ ਔਰ ਮੈਡਮ ਸਿੱਧੂ ਨੂੰ ਕੀ ਆਦੇਸ਼ ਦਿੱਤੇ ਗਏ ਨੇ, ਪੂਰੀ ਕਾਂਗਰਸ ਨੂੰ ਲੈ ਕੇ ਹਾਈ ਕਮਾਂਡ ਕੀ ਇੱਕ ਬੈਠਕ ਸੱਦੇਗੀ, ਅੰਦਰਲੀ ਗੱਲ ਕੀ ਆ, ਅਪਡੇਟ ਕੀ ਆ ਹੁਣ ਤੱਕ। ਪੰਕਜ, ਕਿਵੇਂ ਦੇਖਿਆ ਜਾਵੇ ਇਸ ਕਾਟੋ ਕਲੇਸ਼ ਨੂੰ? ਹਾਈ ਕਮਾਂਡ ਦੇ ਕੋਲ ਵੀ ਗੱਲ ਪਹੁੰਚ ਗਈ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਜੋ ਅੱਜ ਬੈਠਕ ਹੋਈ ਖਾਸ ਕਰਕੇ ਮੈਡਮ ਸਿੱਧੂ ਦੇ ਘਰ? ਨਵਜੋਤ ਸਿੰਘ ਸਿੱਧੂ ਉਸ ਬੈਠਕ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ, ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਨੇ ਉਹ। ਹੁਣ ਤੱਕ ਦਾ ਕੀ ਅਪਡੇਟ ਆ ਤੁਹਾਡੇ ਕੋਲ?
ਦੇਖੋ ਸਰ, ਉਹ ਬੈਠਕ ਦਾ ਗੱਲ ਨਹੀਂ ਹੈ, ਗੱਲ ਇਹ ਵੀ ਹੈ ਕਿ ਨਵਜੋਤ ਸਿੰਘ ਸਿੱਧੂ ਹੁਣ ਤੱਕ ਚੁੱਪ ਕਿਉਂ ਨੇ? ਨਵਜੋਤ ਸਿੰਘ ਸਿੱਧੂ ਦਾ ਨਾ ਤਾਂ ਟਵੀਟ ਕੋਈ ਆਇਆ, ਨਾ ਸੋਸ਼ਲ ਮੀਡੀਆ ਤੇ ਕੋਈ ਰਿਐਕਸ਼ਨ ਆਇਆ ਔਰ ਨਾ ਹੀ ਉਹਨਾਂ ਨੇ ਕੋਈ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਸਿੱਧੂ ਦੀ ਚੁੱਪੀ ਦੇ ਵਿੱਚ ਬਹੁਤ ਸਾਰੇ ਰਾਜ਼ ਨੇ ਕਿ ਸਿੱਧੂ ਕਦੋਂ ਬੋਲਣਗੇ ਔਰ ਸਿੱਧੂ ਹੁਣ ਅੱਗੇ ਕਰਨ ਕੀ ਜਾ ਰਹੇ ਨੇ। ਇਹ ਸਾਰੀ ਗੱਲ ਤੁਹਾਨੂੰ ਦੱਸਾਂਗੇ, ਲੇਕਿਨ ਇਹ ਅਪੀਲ ਜ਼ਰੂਰ ਕਰ ਦਈਏ ਕਿ ਇਸ ਵੇਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ ਔਰ ਤੁਹਾਡੇ ਪਿਆਰ ਦੀ ਸਾਨੂੰ ਜ਼ਰੂਰਤ ਹੈ, ਹੌਸਲਾ ਸਾਨੂੰ ਮਿਲਦਾ ਰਹਿੰਦਾ। ਮੀਟਿੰਗ ਦਾ ਜ਼ਿਕਰ ਹੋਇਆ ਕਿਉਂਕਿ ਨਵਜੋਤ ਕੌਰ ਸਿੱਧੂ ਜਿਹੜੇ ਨੇ ਕੱਲ ਪਟਿਆਲੇ ਸੀ ਜਦੋਂ ਉਹਨਾਂ ਨੂੰ ਸਸਪੈਂਡ ਕੀਤਾ। ਦੋ ਘਰ ਨੇ ਨਵਜੋਤ ਸਿੰਘ ਸਿੱਧੂ ਦੇ, ਇੱਕ ਪਟਿਆਲਾ ਜੱਦੀ ਘਰ ਜਿਹੜੇ ਉਹਨਾਂ ਦੇ ਪਿਤਾ ਦਾ ਘਰ ਹੈ, ਇੱਕ ਨਵਜੋਤ ਸਿੰਘ ਸਿੱਧੂ ਨੇ ਘਰ ਬਣਾਇਆ ਅੰਮ੍ਰਿਤਸਰ ਦੇ ਵਿੱਚ ਜਦੋਂ ਮੈਂਬਰ ਪਾਰਲੀਮੈਂਟ ਬਣੇ, ਔਰ ਬਹੁਤ ਸੋਹਣਾ ਘਰ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਬੜੇ ਪੌਸ਼ ਏਰੀਏ ਦੇ ਵਿੱਚ ਹੈ। ਉੱਥੇ ਇਸ ਕਰਕੇ ਚਲੇ ਗਏ ਪਟਿਆਲਾ ਛੱਡ ਕੇ ਕਿਉਂਕਿ ਜਿਹੜੀ ਇਲੈਕਸ਼ਨ ਲੜਦੇ ਨੇ navjot kaur sidhu, ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ ਲੜਦੇ ਨੇ, ਦੋਵੇਂ ਜਾਣੇ ਉੱਥੋਂ ਲੜਦੇ ਨੇ।
ਦੋਵੇਂ ਜਾਣੇ।
ਹਾਲਾਂਕਿ ਜਾਂ ਤਾਂ ਸਿੱਧੂ ਲੜਨਗੇ ਜਾਂ ਨਵਜੋਤ ਕੌਰ ਲੜਨਗੇ, ਦੋਵਾਂ ਚੋਂ ਇੱਕ ਇਲੈਕਸ਼ਨ ਲੜਦਾ ਹੈ ਵਿਧਾਇਕ ਦੀ। ਪਹਿਲਾਂ ਜਦੋਂ ਐਮਪੀ ਸੀ ਨਵਜੋਤ ਸਿੰਘ ਸਿੱਧੂ ਤਾਂ ਉਸ ਵੇਲੇ ਜਿਹੜੀ ਵਿਧਾਇਕ ਦੀ ਚੋਣ ਸੀਗੀ ਉਹ ਨਵਜੋਤ ਕੌਰ ਸਿੱਧੂ ਲੜੇ, ਔਰ ਜਦੋਂ ਨਵਜੋਤ ਸਿੰਘ ਸਿੱਧੂ ਨੇ ਪੰਜਾਬ 'ਚ ਐਂਟਰੀ ਮਾਰੀ ਵਿਧਾਨ ਸਭਾ ਦੀ ਮੈਦਾਨ ਦੇ ਵਿੱਚ ਤਾਂ ਉਸ ਵੇਲੇ ਉਹ ਸੀਟ ਖਾਲੀ ਕਰ ਦਿੱਤੀ ਨਵਜੋਤ ਕੌਰ ਸਿੱਧੂ ਨੇ ਔਰ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਦੀ ਉਹ ਸੀਟ ਲੜੇ। ਇਸ ਸੀਟ ਤੋਂ ਚੋਣ ਕਾਂਗਰਸ ਟਿਕਟ ਦੇਗੀ ਨਹੀਂ ਦੇਗੀ, ਮੈਨੂੰ ਲੱਗਦਾ ਕਿ ਮੁਸ਼ਕਲ ਹੈ ਕਿ ਇੱਥੋਂ ਟਿਕਟ ਦਿੱਤੀ ਜਾਵੇ। ਹੁਣ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਚੁੱਪ ਕਿਉਂ ਨੇ? ਦੋ ਬੜੀਆਂ ਅਹਿਮ ਗੱਲਾਂ ਨੇ ਨਰਿੰਦਰ ਜਿਹੜੀ ਦਰਸ਼ਕਾਂ ਨੂੰ ਦੱਸ ਦਈਏ। ਪਹਿਲੀ ਗੱਲ ਇਹ ਹੈ ਕਿ ਅੱਜ ਸਿੱਧੂ ਜੋੜਾ, navjot kaur sidhu ਜਾਂ ਨਵਜੋਤ ਸਿੰਘ ਸਿੱਧੂ ਹਾਈ ਕਮਾਂਡ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਸੀ, ਦਿੱਲੀ ਦੇ ਵਿੱਚ ਇਹ ਮੁਲਾਕਾਤ ਕਰਨਾ ਚਾਹੁੰਦੇ ਸੀ, ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ, ਕਿਉਂਕਿ ਪ੍ਰਿਯੰਕਾ ਗਾਂਧੀ ਦੇ ਬੇਹੱਦ ਕਰੀਬੀ ਨੇ। ਲੇਕਿਨ ਕਿਉਂਕਿ ਦਿੱਲੀ ਦੇ ਵਿੱਚ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਵਿੰਟਰ ਸੈਸ਼ਨ ਚੱਲ ਰਿਹਾ, ਤਾਂ ਇਸ ਵਜ੍ਹਾ ਕਰਕੇ ਕਾਂਗਰਸ ਹਾਈ ਕਮਾਂਡ ਨੇ ਕਹਿ ਦਿੱਤਾ ਕਿ ਇਸ ਮਸਲੇ ਤੇ ਗੱਲ ਸੈਸ਼ਨ ਤੋਂ ਬਾਅਦ ਹੋਏਗੀ, 19 ਤਰੀਕ ਤੋਂ ਬਾਅਦ ਗੱਲ ਕੀਤੀ ਜਾਏਗੀ। ਔਰ ਨਾਲ ਇਹ ਕਹਿ ਦਿੱਤਾ ਕਿ ਇਸ ਮਸਲੇ ਦੇ ਉੱਤੇ ਕੋਈ ਵੀ ਹੁਣ ਮੀਡੀਆ ਦੇ ਵਿੱਚ ਬਿਆਨ ਨਹੀਂ ਦੇਗਾ ਜਿਸ ਦੇ ਨਾਲ ਕਾਂਗਰਸ ਦੀ ਕਿਰਕਰੀ ਹੋਵੇ, ਕਾਂਗਰਸ ਦੀ ਖਿੱਲੀ ਉੱਡੇ। ਇਸ ਗੱਲ ਦਾ ਜ਼ਿਕਰ ਜਿਹੜਾ ਉਹ ਕਰ ਦਿੱਤਾ ਹੈ। ਔਰ ਦੂਜੇ ਪਾਸੇ ਜਿਹੜੇ punjab congress ਦੇ ਪ੍ਰਭਾਰੀ ਨੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਇਨਡਿਸਪਲਿਨ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜਿਹੜਾ ਅਨੁਸ਼ਾਸਨ ਦੇ ਵਿੱਚ ਨਹੀਂ ਰਹੂਗਾ ਉਹ ਸਸਪੈਂਡ ਹੋਏਗਾ।
ਉਹਨਾਂ ਨੇ ਨਾਮ ਲੈਤਾ, ਉਹ ਕਹਿੰਦੇ ਕਿ ਅਗਰ ਕਿਸੇ ਨੇ ਇਨਡਿਸਪਲਿਨ ਪੰਜਾਬ 'ਚ ਪੈਦਾ ਕੀਤਾ ਤਾਂ ਅਸੀਂ ਕਾਰਵਾਈ ਕਰ ਦਿੱਤੀ। ਨਵਜੋਤ ਕੌਰ ਸਿੱਧੂ ਨੂੰ ਸਿੱਧਾ ਕਹਿ ਦਿੱਤਾ। ਯਾਨੀ ਕਿ ਜਿਹੜਾ ਹੁਣ ਤੱਕ ਇਹ ਚਰਚਾ ਸੀਗੀ ਕਿ ਇਹ ਜਿਹੜਾ ਸਸਪੈਂਡ ਦਾ ਆਰਡਰ ਹੈ ਕਿ raja warring ਨੇ ਬਿਨਾਂ ਹਾਈਕਮਾਨ ਤੋਂ ਪੁੱਛੇ ਲੈ ਲਿੱਤਾ, ਤਾਂ ਹਾਈਕਮਾਨ ਦੇ ਧਿਆਨ ਦੇ ਵਿੱਚ ਸੀ, ਘੱਟੋ ਘੱਟ ਪ੍ਰਭਾਰੀ ਦੇ ਧਿਆਨ ਦੇ ਵਿੱਚ ਜ਼ਰੂਰ ਸੀ। ਪ੍ਰਭਾਰੀ ਦੇ ਕਹਿਣ ਤੋਂ ਬਾਅਦ ਜਾਂ ਪ੍ਰਭਾਰੀ ਤੋਂ ਬਾਅਦ ਹੀ ਇਹ ਫੈਸਲਾ ਲਿੱਤਾ ਗਿਆ। ਇੱਕ ਤਾਂ ਅੰਦਰਲੀ ਗੱਲ ਇਹ ਹੈ। ਦੂਜੀ ਅੰਦਰਲੀ ਗੱਲ ਇਹ ਹੈ ਕਿ ਸਾਰਿਆਂ ਨੂੰ ਕਹਿ ਦਿੱਤਾ ਚੁੱਪ ਹੋ ਜਾਓ, ਕਿਉਂਕਿ ਕੱਲ ਅਸੀਂ ਦੇਖਿਆ ਲੀਗਲ ਨੋਟਿਸ ਭੇਜਣ ਦਾ ਜ਼ਿਕਰ ਹੋ ਗਿਆ, ਸੁਖਜਿੰਦਰ ਰੰਧਾਵਾ ਨੇ ਭੇਜਤਾ, ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਰਿਪਲਾਈ ਭੇਜ ਦਿੱਤਾ, ਅਨਿਲ ਜੋਸ਼ੀ ਨੇ ਨੋਟਿਸ ਭੇਜ ਦਿੱਤਾ, ਤਾਂ ਕਾਂਗਰਸ ਦੇ ਅੰਦਰ ਹੀ ਨੋਟਿਸ ਦੀ ਗੇਮ ਜਿਹੜੀ ਹੈ ਉਹ ਮਾਨਹਾਨੀ ਦੀ ਜਿਹੜੀ ਉਹ ਚੱਲ ਪਈ, ਕਿਉਂਕਿ ਇਲਜ਼ਾਮ ਬਹੁਤ ਵੱਡੇ ਸੀ। ਇਲਜ਼ਾਮ ਸੀ 5-5 ਕਰੋੜ ਦੀਆਂ ਟਿਕਟਾਂ ਵਿਕੀਆਂ, ਇਲਜ਼ਾਮ ਸੀ ਕਿ 550 ਕਰੋੜ ਦੀ ਕੁਰਸੀ ਜਿਹੜੀ ਹੈ ਉਹ ਕਾਂਗਰਸ ਵਿੱਚ ਵਿਕਦੀ ਹੈ। ਇਹ ਸਿਰਫ ਪੰਜਾਬ ਤੱਕ ਤਾਂ ਸੀਮਤ ਹੋਇਆ ਨਹੀਂ, ਦਿੱਲੀ 'ਚ ਵੀ ਪੂਰੀ ਮੀਡੀਆ ਦੇ ਵਿੱਚ ਇਹ ਗੱਲ ਚੱਲ ਪਈ ਕਿ 550 ਕਰੋੜ ਦੀ ਕੁਰਸੀ ਸੀਐਮ ਦੀ ਕਾਂਗਰਸ ਦੀ ਵਿਕਦੀ ਹੈ। ਦਿੱਲੀ 'ਚ ਮੀਡੀਆ ਵੀ, ਦਿੱਲੀ 'ਚ ਬੀਜੇਪੀ ਵੀ, ਹਰ ਕਿਸੇ ਨੇ ਹਮਲਾ ਕਾਂਗਰਸ ਦੇ ਉੱਤੇ ਬੋਲਿਆ। ਕਾਂਗਰਸ ਹਾਈਕਮਾਨ ਨੂੰ ਵੀ ਬੈਕਫੁੱਟ ਤੇ ਆਣਾ ਪਿਆ। ਇਸ ਕਰਕੇ ਇਹ ਕਹਿ ਦਿੱਤਾ ਕਿ ਇਨਡਿਸਪਲਿਨ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅੱਜ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਉਹਦੇ ਇਸ ਮਾਮਲੇ।
ਮੁੱਖ ਮੰਤਰੀ ਨੇ ਵੀ ਅੱਜ ਤੰਜ ਕੱਸ ਦਿੱਤਾ।
ਬਿਲਕੁਲ।
ਅੱਜ ਇੱਕ ਹੋਰ ਬਿਆਨ ਤੁਸੀਂ ਮਿਸ ਕਰਤਾ, raja warring ਪਹਿਲੀ ਵਾਰ ਬੋਲੇ ਆ। raja warring ਪੰਜਾਬ 'ਚ ਉਹਨਾਂ ਨੇ ਬਿਆਨ ਦਿੱਤਾ, ਦੱਸੋ ਕੀ ਬੋਲੇ raja warring?
raja warring ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਤੋਂ ਆਪ ਤਾਂ ਕੁਝ ਹੋਇਆ ਨਹੀਂ, ਉਹਨਾਂ ਨੇ ਅਹੁਦੇ ਮਾਣੇ, ਕੁਰਸੀਆਂ ਮਾਣੀਆਂ, ਇਸ ਤੋਂ ਬਿਨਾਂ ਉਹ ਵੱਖ-ਵੱਖ ਅਹੁਦਿਆਂ ਤੇ ਰਹੇ। ਹੁਣ ਜਦੋਂ ਮੇਰੇ ਵਰਗੇ ਜਾਂ ਪ੍ਰਧਾਨ ਨੇ, ਹੁਣ ਉਹ ਸਾਈਡ ਤੇ ਹੋ ਕੇ ਕਾਂਗਰਸ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ, ਕਾਂਗਰਸ ਦੀ ਬਦਨਾਮੀ ਕਰਦੇ ਨੇ, ਇਸ ਤਰੀਕੇ ਦੇ ਇਲਜ਼ਾਮ ਲਗਾਉਂਦੇ ਨੇ, ਉਹਨਾਂ ਨੂੰ ਕਹਿੰਦੇ ਸ਼ਰਮ ਆਉਣੀ ਚਾਹੀਦੀ ਹੈ।
ਸੁਖਜਿੰਦਰ ਰੰਧਾਵਾ ਦਾ ਵੀ ਬਿਆਨ ਆਇਆ ਦਿੱਲੀ ਤੋਂ, ਪਾਰਲੀਮੈਂਟ 'ਚ ਨੇ, ਉਹਨਾਂ ਦਾ ਵੀ ਬਿਆਨ ਆਇਆ, ਮੀਡੀਆ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਲੀਗਲ ਨੋਟਿਸ ਭੇਜ ਦਿੱਤਾ, ਕਹਿਣਾ ਕਹਿੰਦੇ ਸੌਖਾ ਬੜਾ ਹੁੰਦਾ, ਪਰ ਸਾਬਤ ਕਰਨ ਹੁਣ ਉਹਨਾਂ ਨੇ ਲੀਗਲ ਨੋਟਿਸ ਭੇਜਤਾ।
ਮਿੱਠੂ ਜਿਹੜੇ ਕਰੀਬੀ ਨੇ ਉਹਨਾਂ ਦਾ ਵੀ ਬਿਆਨ ਆ ਗਿਆ, ਉਹ ਵੀ ਹਮਲਾਵਰ। ਨਵਜੋਤ ਕੌਰ ਸਿੱਧੂ ਦੇ ਬੜੇ ਕਰੀਬੀ ਸੀ, ਮਾਂ ਕਹਿੰਦੇ ਸੀ, ਉਹ ਕਿਉਂ ਹਮਲਾਵਰ ਹੋ ਗਏ?
ਦੇਖੋ, ਜਦੋਂ ਤੁਹਾਡੇ ਯਾਦ ਹੋਣਾ ਦੁਸ਼ਹਿਰਾ ਜਦੋਂ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ, ਉਹ ਕਤਲੋਗਾਰਤ ਕਿਸ ਤਰੀਕੇ ਦੇ ਨਾਲ ਟ੍ਰੇਨ ਆਈ, ਮਿੱਠੂ ਮਦਾਨ ਦਾ ਨਾਮ ਉਸ ਵੇਲੇ ਉੱਭਰਿਆ ਕੌਂਸਲਰ ਦੇ ਤੌਰ ਤੇ। ਉਸ ਤੋਂ ਬਾਅਦ ਬੇਹੱਦ ਕਰੀਬੀ ਸੀ, ਕੋਠੀ ਦੇ ਵਿੱਚ ਆਉਣਾ ਜਾਣਾ ਸੀ ਉਹਨਾਂ ਦਾ, ਪਰ ਹੁਣ raja warring ਦੇ ਨਾਲ ਬਹੁਤ ਕਰੀਬੀ ਹੋ ਗਏ ਸੀ ਉਹ ਬਹੁਤ ਜ਼ਿਆਦਾ। ਉਹ ਕਹਿੰਦੇ ਮੈਂ ਕਾਂਗਰਸ ਦੇ ਖਿਲਾਫ ਕੁਝ ਵੀ ਬਰਦਾਸ਼ਤ ਨਹੀਂ ਕਰੂੰਗਾ। ਕਹਿੰਦਾ ਨਵਜੋਤ ਕੌਰ ਸਿੱਧੂ ਦੇ ਬਹੁਤ ਸਾਰੇ ਸਬੂਤ ਮੇਰੇ ਕੋਲ ਨੇ, ਜੇ ਮੈਂ ਉਹ ਦੱਸ ਦਿੱਤੇ ਤਾਂ ਫਿਰ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ। ਕਹਿੰਦਾ ਮੈਂ ਚੈਲੰਜ ਕਰਦਾ, ਡਿਬੇਟ ਕਰ ਲੈਣ, ਜੋ ਸੱਚ ਆ ਉਹ ਲੋਕਾਂ ਦੇ ਸਾਹਮਣੇ ਆ ਜਾਣ।
ਦੇਖੋ, ਹੁਣ ਇਹ ਹੈ ਕਿ ਤੁਸੀਂ ਸਾਰੇ ਬਿਆਨ ਦੱਸਦੇ, ਇਹਨਾਂ ਬਿਆਨਾਂ ਨੂੰ ਅਗਰ ਸਮਝੀਏ, ਡੀਕੋਡ ਕਰੀਏ, ਤਾਂ ਇਹਦਾ ਮਤਲਬ ਇਹ ਹੈ ਕਿ ਸੁਖਜਿੰਦਰ ਰੰਧਾਵਾ, raja warring ਜਾਂ ਕਾਂਗਰਸ ਦੇ ਕਈ ਸਾਰੇ ਲੀਡਰ ਉਹ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਦੇ ਖਿਲਾਫ ਨੇ।
ਉਹਨਾਂ ਨੇ ਹਾਈ ਕਮਾਨ ਨੂੰ ਗੱਲ ਕਹੀ, ਹਾਈ ਕਮਾਨ ਨੇ ਕਿਹਾ ਕਿ ਠੀਕ ਹੈ, ਨੋਟਿਸ ਭੇਜਿਆ, ਤੁਸੀਂ ਮੁਅੱਤਲ ਕਰਤਾ, ਠੀਕ ਹੈ, ਹੁਣ ਸਾਰੇ ਠੰਡੇ ਹੋ ਜਾਓ। ਹੁਣ ਦੋ ਗੱਲਾਂ ਬੜੀਆਂ ਅਹਿਮ ਨੇ। ਪਹਿਲੀ ਗੱਲ ਇਹ ਹੈ ਕਿ ਪੰਜਾਬ ਕਾਂਗਰਸ ਦਾ ਕਲੇਸ਼ ਦੁਬਾਰਾ ਦਿੱਲੀ ਜਾਏਗਾ, ਦੁਬਾਰਾ ਦਿੱਲੀ ਜਾਏਗਾ, ਉੱਥੇ ਫਿਰ ਚਰਚਾ ਹੋਏਗੀ ਕਿ ਉਸ ਮੀਟਿੰਗ 'ਚ ਨਵਜੋਤ ਸਿੰਘ ਸਿੱਧੂ ਹਾਜ਼ਰ ਹੋਣਗੇ, ਕਿ ਨਵਜੋਤ ਕੌਰ ਸਿੱਧੂ ਨੂੰ ਸੱਦਿਆ ਜਾਏਗਾ। ਇਹ ਬੜਾ ਅਹਿਮ ਰਹੇਗਾ। ਮੈਨੂੰ ਲੱਗਦਾ ਨਹੀਂ ਕਿ ਨਵਜੋਤ ਕੌਰ ਸਿੱਧੂ ਜਾਣਗੇ ਜਾਂ ਉਹਨਾਂ ਨੂੰ ਬੁਲਾਇਆ ਜਾਏਗਾ।
ਹਾਈ ਕਮਾਨ ਦੀ ਕੋਸ਼ਿਸ਼ ਰਹੇਗੀ ਕਿ ਸੁਲਾਹ ਕੀਤੀ ਜਾਵੇ ਇਹਨਾਂ ਦੀ?
ਦੇਖੋ, ਮੈਨੂੰ ਲੱਗਦਾ ਕਿ ਪ੍ਰਿਯੰਕਾ ਗਾਂਧੀ ਤਾਂ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦਾ ਹਿੱਸਾ ਰਹਿਣ। ਉਹ ਤਾਂ ਇਸ ਗੱਲ ਨੂੰ ਸਮਝਦੇ ਨੇ। ਮੁਲਾਕਾਤਾਂ ਵੀ ਦੇਖੋ, ਜੇ ਪੂਰੇ ਰਿਕਾਰਡ ਦੇਖੋ ਤਾਂ ਸਭ ਤੋਂ ਵੱਧ ਪ੍ਰਿਯੰਕਾ ਗਾਂਧੀ ਦੇ ਨਾਲ ਨਵਜੋਤ ਸਿੰਘ ਸਿੱਧੂ ਦੀਆਂ ਹੋਈਆਂ। ਲੇਕਿਨ ਪੰਜਾਬ ਕਾਂਗਰਸ 'ਚ ਨਾ ਤਾਂ raja warring ਚਾਹੁੰਦੇ ਨੇ ਕਿ 27 ਤੋਂ ਪਹਿਲਾਂ ਸਿੱਧੂ ਹੋਰੀ ਪਾਰਟੀ 'ਚ ਐਕਟਿਵ ਹੋਣ, ਨਜ਼ਰ ਆਉਣ, ਨਾ ਹੀ ਪ੍ਰਤਾਪ ਬਾਜਵਾ ਚਾਹੁੰਦੇ ਨੇ, ਨਾ ਹੀ raja warring ਚਾਹੁੰਦੇ ਨੇ। ਹੁਣ ਦੂਜੀ ਜਿਹੜੀ ਗੱਲ ਦਾ ਮੈਂ ਜ਼ਿਕਰ ਕਰ ਰਿਹਾ ਸੀ, ਉਹ ਇਹ ਸੀ ਕਿ ਨਵਜੋਤ ਸਿੰਘ ਸਿੱਧੂ ਅੱਜ ਮੀਟਿੰਗ 'ਚ ਆਏ ਕਿਉਂ ਨਹੀਂ? ਨਵਜੋਤ ਸਿੰਘ ਸਿੱਧੂ ਜਿਨ੍ਹਾਂ ਬਾਰੇ ਕਿਹਾ ਗਿਆ ਕਿ ਉਹ ਅੰਮ੍ਰਿਤਸਰ ਹੀ ਮੌਜੂਦ ਨੇ, ਜਦੋਂ ਸਪੋਰਟਰਾਂ ਦੀ ਮੀਟਿੰਗ ਸੱਦੀ ਗਈ, ਇਹ ਤੈਅ ਕਰਨਾ ਸੀ ਕਿ ਕਰਨਾ ਕੀ ਹੈ, ਅੱਗੇ ਹੋਣਾ ਕੀ ਚਾਹੀਦਾ ਹੈ, ਤਾਂ ਉਸ ਵੇਲੇ ਜਿਹੜੇ ਫੁਟੇਜ ਸਾਹਮਣੇ ਆਈ, ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਉਸ ਮੀਟਿੰਗ 'ਚ ਨਜ਼ਰ ਨਹੀਂ ਆਏ। ਹਾਲਾਂਕਿ ਅੱਗੇ ਪਿੱਛੇ ਆਣਗੇ, ਆਏ ਹੋਣਗੇ, ਨਹੀਂ ਆਏ ਹੋਣਗੇ, ਇਹ ਬਾਅਦ ਦੀ ਗੱਲ ਹੈ, ਲੇਕਿਨ ਜਿਹੜੀਆਂ ਤਸਵੀਰਾਂ ਦੱਸਣੀਆਂ ਹੁੰਦੀਆਂ, ਦਿਖਾਣੀਆਂ ਹੁੰਦੀਆਂ, ਉਸ ਦੇ ਵਿੱਚ ਨਜ਼ਰ ਨਹੀਂ ਆਏ। ਮੀਟਿੰਗ ਤੋਂ ਬਾਅਦ ਨਰਿੰਦਰ, ਸਪੋਰਟਰ ਕੀ ਕਹਿ ਰਹੇ ਸੀ?
ਸਪੋਰਟਰ ਕਹਿੰਦੇ ਅਸੀਂ ਨਾਰਮਲੀ ਇੱਥੇ ਆਏ ਆ, ਪਹਿਲਾਂ ਵੀ ਆਉਂਦੇ ਆ। ਮਿੱਠੂ ਮੈਦਾਨ ਦੇ ਬਾਰੇ ਉਹਨਾਂ ਨੇ ਬੋਲਿਆ, ਕਹਿੰਦੇ ਇੱਥੇ ਹੀ ਰਹਿੰਦੇ ਸੀ, ਇੱਥੇ ਹੀ ਖਾਂਦੇ ਪੀਂਦੇ ਸੀ, ਪਰ ਅੱਜ ਜਿਸ ਤਰੀਕੇ ਦੇ ਨਾਲ ਉਹ ਬਿਆਨ ਦੇ ਰਹੇ ਨੇ, ਉਹ ਸ਼ੋਭਾ ਨਹੀਂ ਦਿੰਦੇ ਮਿੱਠੂ ਮੈਦਾਨ ਨੂੰ। ਮਿੱਠੂ ਮੈਦਾਨ ਇਹ ਕਹਿ ਚੁੱਕੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਚੁੱਪ ਰਹਿਣਗੇ, ਉਹ ਚੁੱਪ ਹੀ ਨਹੀਂ ਤੋੜਨਗੇ, ਉਹ ਇਸ ਪੂਰੇ ਮੈਟਰ ਦੇ ਬਾਰੇ ਕੁਝ ਨਹੀਂ ਬੋਲਣਗੇ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਸਿੱਧੂ ਦੇ ਜਿਹੜੇ ਬੇਹੱਦ ਕਰੀਬੀ ਸੀ, ਉਹਨਾਂ 'ਚ ਇੱਕ ਮਿੱਠੂ ਸੀ, ਸਭ ਤੋਂ ਘਰ ਦਾ ਪਰਿਵਾਰਕ ਮੈਂਬਰ ਸੀ, ਰੋਟੀਆਂ ਉੱਥੇ ਖਾਧੀਆਂ ਜਾਂਦੀਆਂ ਸੀ, ਸਾਰਾ ਦਿਨ ਫੋਨ ਉਹਨਾਂ ਕੋਲ ਰਹਿੰਦਾ ਸੀ।
ਘਰ ਦਾ ਭੇਤੀ ਸੀ।
ਉਹ ਕਿਉਂ ਖਿਲਾਫ ਹੋ ਗਿਆ, ਇਹ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੂਸਰਾ ਇਹ ਵੀ ਹੈ ਕਿ ਇੱਕ ਸਿੱਧੂ ਦੇ ਹੋਰ ਬੇਹੱਦ ਨੇੜੇ ਸੀ ਸਮਿਤ, ਸਮਿਤ ਵੀ ਸਿੱਧੂ ਦੇ ਖਿਲਾਫ ਹੋ ਗਿਆ। ਸਮਿਤ ਨੂੰ ਟਿਕਟ ਵੀ ਨਵਜੋਤ ਸਿੰਘ ਸਿੱਧੂ ਨੇ ਦਵਾਈ ਸੀ, ਬੜਾ ਵੱਡਾ ਪਲੇਅਰ ਰਿਹਾ, ਇੰਟਰਨੈਸ਼ਨਲ ਪਲੇਅਰ ਰਿਹਾ, ਉਹ ਵੀ ਖਿਲਾਫ ਹੋ ਗਿਆ। ਹੁਣ ਮਨਸਿਮਰਤ ਨਾਲ ਹੈ ਨਵਜੋਤ ਸਿੰਘ ਸਿੱਧੂ ਦੇ, ਪਟਿਆਲੇ ਹੈ, ਸੁਰਿੰਦਰ ਡੱਲਾ ਨਾਲ ਹੈ, ਉਹ ਪਟਿਆਲੇ ਹੈ, ਲੇਕਿਨ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ, ਲੋਕਲ ਲੀਡਰ ਨੇ, ਉਹ ਫਿਲਹਾਲ ਨਾਲ ਨਜ਼ਰ ਓਪਨਲੀ ਨਜ਼ਰ ਨਹੀਂ ਆ ਰਹੇ। ਪਰਦੇ ਦੇ ਪਿੱਛੇ ਹੋਣ ਨਾ ਹੋਣ, ਸਿਆਸਤ 'ਚ ਕੁਝ ਵੀ ਹੋ ਜਾਂਦਾ ਹੈ।
ਨਾਜ਼ਰ ਸਿੰਘ ਮਾਨਸ਼ਾਹੀਆ ਸੀ, ਸੁਰਜੀਤ ਮਾਨ, ਸ਼ਮਸ਼ੇਰ ਦੁੱਲੋ।
ਉਹ ਨਜ਼ਰ ਨਹੀਂ ਆ ਰਹੇ ਕਿ ਨਾਲ ਖੜੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨਜ਼ਰ ਨਹੀਂ ਆ ਰਹੇ। ਨਵਜੋਤ ਸਿੰਘ ਸਿੱਧੂ ਹੁਣ ਬੋਲ ਕਿਉਂ ਨਹੀਂ ਰਹੇ? ਕਿ ਨਵਜੋਤ ਸਿੰਘ ਸਿੱਧੂ ਨੇ ਮੌਨ ਵਰਤ ਰੱਖਿਆ ਹੈ? ਕਿ ਨਵਜੋਤ ਸਿੰਘ ਸਿੱਧੂ ਦੀ ਇਹ ਸਟ੍ਰੈਟਜੀ ਦਾ ਹਿੱਸਾ ਹੈ? ਕਿ ਨਵਜੋਤ ਸਿੰਘ ਸਿੱਧੂ ਆਉਣ ਵਾਲੇ ਸਮੇਂ ਦੇ ਵਿੱਚ ਧਮਾਲ ਕਰਨਗੇ?
ਇਹ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੇਕਿਨ ਇੱਕ ਗੱਲ ਸਾਫ਼ ਹੈ ਕਿ punjab congress ਨਹੀਂ ਚਾਹੁੰਦੀ ਕਿ ਨਵਜੋਤ ਸਿੱਧੂ, ਚਾਹੇ ਮਿਸਿਸ ਸਿੱਧੂ ਹੋਣ ਚਾਹੇ ਨਵਜੋਤ ਸਿੰਘ ਸਿੱਧੂ ਹੋਣ, ਕਿ ਉਹ ਕਾਂਗਰਸ ਦਾ ਹਿੱਸਾ ਰਹਿਣ। ਤਾਂ ਝੰਡਾ ਜਿਹੜਾ ਦੋਵਾਂ ਪਾਸੋਂ ਚੁੱਕਿਆ ਗਿਆ। ਹੁਣ ਤਾਂ ਵਿਚਲਾ ਰਾਹ ਨਜ਼ਰ ਨਹੀਂ ਆਉਂਦਾ। ਜਿਹੜਾ ਜ਼ਿਕਰ ਹੁੰਦਾ ਨਾ ਕਿ ਹਾਈ ਕਮਾਂਡ ਸਮਝੌਤਾ ਕਰਾ ਦੇਗੀ, ਗੱਲਬਾਤ ਕਰਾ ਦੇਗੀ, ਹੁਣ ਤਾਂ ਬਲੀ ਹੋਣੀ ਹੈ। ਕਿੰਦੀ ਬਲੀ ਹੁੰਦੀ ਹੈ, ਕੌਣ ਬਾਹਰ ਹੁੰਦਾ, ਕੌਣ ਅੰਦਰ ਹੁੰਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਚਰਚਾ ਬਹੁਤ ਸੀ ਕਿ ਪ੍ਰਧਾਨ ਵੀ ਬਦਲਿਆ ਜਾ ਸਕਦਾ, ਪ੍ਰਧਾਨ ਬਦਲਣ ਦੀਆਂ ਬਹੁਤ ਸਾਰੀਆਂ ਚਰਚਾਵਾਂ ਸੀ, ਲੇਕਿਨ ਹੁਣ ਹੋਏਗਾ ਕੀ, ਇਹ ਹਾਈ ਕਮਾਂਡ ਨੇ ਤੈਅ ਕਰਨਾ 19 ਤਰੀਕ ਤੋਂ ਬਾਅਦ। 19 ਤਰੀਕ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਕੀ ਕਰਨਗੇ, ਇਹ ਨਵਜੋਤ ਕੌਰ ਸਿੱਧੂ ਨੇ ਤੈਅ ਕਰਨਾ ਹੈ। ਲੇਕਿਨ ਪੰਜਾਬ ਦੀ ਸਿਆਸਤ ਤੋਂ ਲੈ ਕੇ ਦਿੱਲੀ ਦੀ ਸਿਆਸਤ ਤੱਕ ਸਿੱਧੂ ਸਿੱਧੂ ਜਿਹੜੀ ਉਹ ਹੋਈ ਪਈ ਹੈ।
ਬਿਲਕੁਲ। ਸੋ ਬਹੁਤ ਸਾਰੇ ਸਵਾਲ ਨੇ ਕਿ ਆਖਿਰਕਾਰ ਨਵਜੋਤ ਸਿੰਘ ਸਿੱਧੂ ਚੁੱਪੀ ਤੋੜਨਗੇ ਜਾਂ ਨਹੀਂ ਤੋੜਨਗੇ, ਸਿੱਧੂ ਜੋੜੇ ਦਾ ਅਗਲਾ ਪਲਾਨ ਕੀ ਹੋਵੇਗਾ ਇਸ ਤੇ ਵੀ।
ਇੱਕ ਨਰਿੰਦਰ, ਹੋਰ ਬੜੀ ਅਹਿਮ ਗੱਲ ਹੈ ਕਿ ਜਦੋਂ ਆਮ ਆਦਮੀ ਪਾਰਟੀ 'ਚ ਨਾਪਤੋਲ ਕਰਨੀ ਸੀ, ਕਾਂਗਰਸ 'ਚ ਨਾਪਤੋਲ ਕਰਨੀ ਸੀ 2022 ਤੋਂ ਪਹਿਲਾਂ, ਜਦੋਂ ਬੀਜੇਪੀ ਛੱਡੀ ਸੀ, ਬੀਜੇਪੀ ਤੋਂ ਰਾਜ ਸਭਾ ਤੋਂ ਅਸਤੀਫਾ ਦਿੱਤਾ ਸੀ, ਉਦੋਂ ਵੀ ਜੇ ਤੁਸੀਂ ਸਿਨੈਰੀਓ ਨੂੰ ਸਮਝੋ ਤਾਂ ਡਾਕਟਰ ਨਵਜੋਤ ਕੌਰ ਸਿੱਧੂ ਪਹਿਲਾਂ ਅਕਾਲੀਆਂ ਦੇ ਖਿਲਾਫ ਬੋਲੇ, ਉਹ ਬੀਜੇਪੀ ਦੇ ਖਿਲਾਫ ਬੋਲੇ। ਜਦੋਂ ਸਾਰਾ ਸਿਸਟਮ ਜਮਾ ਘਟਾ ਦੇਖੀ ਗਈ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਬੋਲੇ ਸੀ। ਉਹੀ ਫਾਰਮੂਲਾ ਇੱਥੇ ਵੀ ਨਜ਼ਰ ਆ ਰਿਹਾ ਹੈ। ਕੋਈ ਜਿੰਨਾ ਮਰਜ਼ੀ ਕਹਿ ਲੇ ਕਿ ਨਵਜੋਤ ਸਿੰਘ ਸਿੱਧੂ, navjot kaur sidhu ਬਿਨਾਂ ਦੇਖੇ ਬੋਲ ਜਾਂਦੇ ਨੇ, ਕਈ ਬ੍ਰੇਕ ਨਹੀਂ ਲੱਗਦੀ, ਅਨਿਲ ਜੋਸ਼ੀ ਗੱਲ ਕਹਿ ਰਹੇ ਸੀ, ਤਾਂ ਇਹ ਕੈਲਕੂਲੇਸ਼ਨ ਵੀ ਹੈ। ਨਵਜੋਤ ਸਿੰਘ ਸਿੱਧੂ ਕਹਿੰਦੇ ਨਾ ਕਿ ਇੱਕ ਤਾਂ ਫੀਲਡ 'ਚ ਫਾਈਟਰ ਹੁੰਦੇ ਨੇ, ਇੱਕ ਪਿੱਛੇ ਹੁੰਦੇ ਨੇ ਕਿ ਕਿਵੇਂ ਕਿੱਦਾਂ ਕੀ ਸਟ੍ਰੈਟਜੀ ਬਣਾਉਣੀ ਹੈ। ਤਾਂ ਨਵਜੋਤ ਸਿੰਘ ਸਿੱਧੂ ਵੀ ਸਮਝ ਰਹੇ ਨੇ ਕਿ ਕਾਂਗਰਸ 'ਚ ਕੌਣ-ਕੌਣ ਇਸ ਵੇਲੇ ਨਾਲ ਹੈ, ਕਾਂਗਰਸ 'ਚ ਰਹਿਣਾ ਨਹੀਂ ਰਹਿਣਾ, ਕਿੱਥੇ ਜਾਣਾ ਹੈ, ਕੀ ਕਰਨਾ ਹੈ, ਉਹ ਸਾਰੀ ਕੈਲਕੂਲੇਸ਼ਨ ਵੀ ਨਵਜੋਤ ਸਿੰਘ ਸਿੱਧੂ ਕਰ ਰਹੇ ਨੇ ਕਿ ਆਪਣਾ ਨਵਾਂ ਫਰੰਟ ਬਣਾਉਣਗੇ, ਕਿ ਜਿੱਤੇਗਾ ਪੰਜਾਬ ਦੁਬਾਰਾ ਬਣੇਗਾ, ਕੀ ਕਾਂਗਰਸ ਛੱਡਣਗੇ। ਇਹ ਨਵਜੋਤ ਸਿੰਘ ਸਿੱਧੂ ਅਗਲੇ ਦਿਨਾਂ ਦੇ ਵਿੱਚ ਵੱਡਾ ਧਮਾਲ ਪੰਜਾਬ ਦੀ ਸਿਆਸਤ 'ਚ ਕਰਨਗੇ, ਵੱਡਾ ਧਮਾਕਾ ਜਿਹੜਾ ਉਹ ਹੋਏਗਾ, ਜਿੱਤੇਗਾ ਪੰਜਾਬ ਬਣੇਗਾ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵਿੱਚ ਜਾਣਗੇ। ਹਾਲਾਂਕਿ ਹੋਰ ਕਿਸੇ ਪਾਰਟੀ 'ਚ ਉਮੀਦ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਜਾਣ, ਜਾਂ ਤਾਂ ਨਵਾਂ ਫਰੰਟ ਬਣੇਗਾ ਜੇ ਨਾਲ ਲੋਕ ਤੁਰਦੇ ਨੇ, ਜਾਂ ਫਿਰ ਨਵਜੋਤ ਸਿੰਘ ਸਿੱਧੂ ਨੇ ਜਿਵੇਂ ਸਿਆਸਤ ਤੋਂ ਕਿਨਾਰਾ ਕੀਤਾ ਹੋਇਆ, ਉਹ ਕਿਨਾਰਾ ਰਹੇਗਾ।
ਬਿਲਕੁਲ। ਸੋ ਬਹੁਤ ਸਾਰੇ ਸਵਾਲ ਨੇ ਨਵਜੋਤ ਸਿੰਘ ਸਿੱਧੂ ਦੀ ਚੁੱਪੀ ਤੇ, ਬਹੁਤ ਸਾਰੇ ਸਵਾਲ ਨੇ ਕਿ ਆਖਿਰਕਾਰ ਕਦੋਂ ਕੋਈ ਬਿਆਨ ਦੇਣਗੇ ਔਰ ਜਿਹੜਾ ਪਹਿਲਾ ਬਿਆਨ ਹੋਵੇਗਾ ਉਸ ਤੇ ਸਭ ਦੀਆਂ ਨਜ਼ਰਾਂ ਬਣਨਗੀਆਂ ਔਰ ਉਸ ਬਿਆਨ ਤੋਂ ਬਾਅਦ ਹੀ ਕਾਂਗਰਸ ਦੇ ਵਿੱਚ ਹੋਰ ਕਾਟੋ ਕਲੇਸ਼ ਰੁਕੇਗਾ ਜਾਂ ਵਧੇਗਾ, ਇਸ ਤੇ ਵੀ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ।